ਤੇ ਲੋਕਾਂ ਨੂੰ ਅਵੇਅਰ ਕਰਨ ਲਈ ਭੱਠਿਆਂ ਤੇ, ਸ਼ੈਲਰਾਂ ਤੇ, ਢਾਬਿਆਂ ਤੇ ਵੀ ਸਾਡੇ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ, ਉੱਥੇ ਅਵੇਅਰ ਕਰ ਰਹੇ ਆ ਵੀ ਜ਼ਹਿਰੀਲੀ ਸ਼ਰਾਬ ਤੋਂ ਬਚਾਅ ਲਈ ਦੱਸਿਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰੇਜ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸ ਨੂੰ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ। FATEHGARH SAHIB ਦੇ ਵਿੱਚ 1 ਅਪ੍ਰੈਲ 2025 ਤੋਂ ਲੈ ਕੇ ਹੁਣ ਤੱਕ ਕੁੱਲ 13 ਪਰਚੇ ਦਰਜ ਕਰਵਾਏ ਜਾ ਚੁੱਕੇ ਹਨ, ਜਿਹਦੇ ਵਿੱਚ ਆਬਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਜੁਆਇੰਟ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤੇ ਲੋਕਾਂ ਨੂੰ ਅਵੇਅਰ ਕਰਨ ਲਈ ਭੱਠਿਆਂ ਤੇ, ਸ਼ੈਲਰਾਂ ਤੇ, ਢਾਬਿਆਂ ਤੇ ਵੀ ਸਾਡੇ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ, ਉੱਥੇ ਅਵੇਅਰ ਕਰ ਰਹੇ ਆ ਵੀ ਜ਼ਹਿਰੀਲੀ ਸ਼ਰਾਬ ਤੋਂ ਬਚਾਅ ਲਈ ਦੱਸਿਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤੇ
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ?
ਹਾਂ, ਹੈਲਪਲਾਈਨ ਨੰਬਰ ਇੱਕ ਤਾਂ ਮੇਰਾ ਆਪਦਾ ਨੰਬਰ ਹੈਗਾ ਜੀ 97804 77277। ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਚਾਰ ਇੰਸਪੈਕਟਰ ਹਨ ਐਕਸਾਈਜ਼ ਸਰਕਲ ਵਿੱਚ, ਉਹਨਾਂ ਦੇ ਵੱਖ-ਵੱਖ ਨੰਬਰ ਵੀ ਜਾਰੀ ਕੀਤੇ ਗਏ ਹਨ,
ਉਹ ਲਾਗੂ ਕਰ।
ਜਿਸ ਦੇ ਵਿੱਚੋਂ ਮੰਡੀ ਗੋਬਿੰਦਗੜ੍ਹ ਲਈ ਇੰਸਪੈਕਟਰ ਸਾਹਿਬ ਵਰਿੰਦਰ ਸਿੰਘ ਜੀ ਹਨ, ਜਿਨ੍ਹਾਂ ਦਾ ਮੋਬਾਈਲ ਨੰਬਰ 9988100081 ਹੈ ਅਤੇ ਸਰਹੰਦ ਸਰਕਲ ਲਈ ਐਕਸਾਈਜ਼ ਇੰਸਪੈਕਟਰ ਹਰਸਿਮਰਨ ਸਿੰਘ ਹਨ, ਜਿਨ੍ਹਾਂ ਦਾ ਮੋਬਾਈਲ ਨੰਬਰ 9877024150 ਹੈ। ਇਸ ਤੋਂ ਇਲਾਵਾ ਖਮਾਣੋ ਐਕਸਾਈਜ਼ ਸਰਕਲ ਇੰਸਪੈਕਟਰ ਦਲਜਿੰਦਰ ਸਿੰਘ ਹਨ, ਉਹਨਾਂ ਦਾ ਮੋਬਾਈਲ ਨੰਬਰ 9888553708 ਹੈ ਅਤੇ ਬਸੀ ਪਠਾਣਾ ਸਰਕਲ ਲਈ ਇੰਸਪੈਕਟਰ ਬਲਦੇਵ ਸਿੰਘ, ਜਿਨ੍ਹਾਂ ਦਾ ਮੋਬਾਈਲ ਨੰਬਰ 9876405551 ਹੈ। ਇਹਨਾਂ ਨੰਬਰਾਂ ਉੱਤੇ ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰੇਜ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸ ਨੂੰ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ।
ਜ਼ਿਆਦਾ ਜਿਹੜੇ 13 ਪਰਚੇ ਦਿੱਤੇ ਨੇ, ਕਿ ਬਾਹਰੋਂ ਦਾਰੂ ਆਉਂਦੀ ਸੀ ਜਾਂ ਫਿਰ ਇੱਥੇ?
ਹਾਂਜੀ, ਉਹਦੇ ਵਿੱਚ ਮਿਕਸ ਹੈ, ਚੰਡੀਗੜ੍ਹ ਤੋਂ ਵੀ ਆਉਂਦੀ ਸੀ ਜਾਂ ਨਜਾਇਜ਼ ਘਰ ਦੀ ਕੱਢੀ ਵੀ ਸੀ, ਉਹ ਮਿਕਸ ਹੈ ਸਾਰਾ।
ਸੈਮੀਨਾਰ ਵਗੈਰਾ ਆਉਣ ਵਾਲੇ ਸਮੇਂ 'ਚ?
ਹਾਂਜੀ, ਉਹ ਜੋ ਰੂਟੀਨ 'ਚ ਹੈ, ਸਾਡੇ ਕਮਿਸ਼ਨਰ ਸਾਹਿਬ ਨੇ, ਜਤਿੰਦਰ ਜੋਰਵਾਲ ਜੀ IAS ਨੇ, ਕਮਿਸ਼ਨਰ ਪੰਜਾਬ, ਉਹਨਾਂ ਦੇ ਹਦਾਇਤਾਂ ਮੁਤਾਬਿਕ ਰੂਟੀਨ 'ਚ ਇਹ ਕਾਰਵਾਈ ਚੱਲਦੀ ਜਾ ਰਹੀ ਹੈ ਤੇ ਜ਼ਿਲ੍ਹੇ ਵਿੱਚ ਜਿੰਨੇ ਚਾਰ L17 licence ਹਨ, ਉਹਨਾਂ ਦੇ ਵੀ ਰੈਗੂਲਰ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਲੋਕਾਂ ਨੂੰ ਅਵੇਅਰ ਕਰਨ ਲਈ ਭੱਠਿਆਂ ਤੇ, ਸ਼ੈਲਰਾਂ ਤੇ, ਢਾਬਿਆਂ ਤੇ ਵੀ ਸਾਡੇ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ, ਉੱਥੇ ਅਵੇਅਰ ਕਰ ਰਹੇ ਆ ਵੀ ਜ਼ਹਿਰੀਲੀ ਸ਼ਰਾਬ ਤੋਂ ਬਚਾਅ ਲਈ ਦੱਸਿਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰੇਜ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸ ਨੂੰ ਪੂਰਨ ਤੌਰ ਤੇ ਗੁਪਤ ਰੱਖਿਆ ਜਾਵੇਗਾ। FATEHGARH SAHIB ਦੇ ਵਿੱਚ 1 ਅਪ੍ਰੈਲ 2025 ਤੋਂ ਲੈ ਕੇ ਹੁਣ ਤੱਕ ਕੁੱਲ 13 ਪਰਚੇ ਦਰਜ ਕਰਵਾਏ ਜਾ ਚੁੱਕੇ ਹਨ, ਜਿਹਦੇ ਵਿੱਚ ਆਬਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਜੁਆਇੰਟ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤੇ ਲੋਕਾਂ ਨੂੰ ਅਵੇਅਰ ਕਰਨ ਲਈ ਭੱਠਿਆਂ ਤੇ, ਸ਼ੈਲਰਾਂ ਤੇ, ਢਾਬਿਆਂ ਤੇ ਵੀ ਸਾਡੇ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ, ਉੱਥੇ ਅਵੇਅਰ ਕਰ ਰਹੇ ਆ ਵੀ ਜ਼ਹਿਰੀਲੀ ਸ਼ਰਾਬ ਤੋਂ ਬਚਾਅ ਲਈ ਦੱਸਿਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਤੇ
ਸਰ, ਆਪ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ?
ਹਾਂ, ਹੈਲਪਲਾਈਨ ਨੰਬਰ ਇੱਕ ਤਾਂ ਮੇਰਾ ਆਪਦਾ ਨੰਬਰ ਹੈਗਾ ਜੀ 9780477277। ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਚਾਰ ਇੰਸਪੈਕਟਰ ਹਨ ਐਕਸਾਈਜ਼ ਸਰਕਲ ਵਿੱਚ, ਉਹਨਾਂ ਦੇ ਵੱਖ-ਵੱਖ ਨੰਬਰ ਵੀ ਜਾਰੀ ਕੀਤੇ ਗਏ ਹਨ,
ਉਹ ਲਾਗੂ ਕਰ।
ਜਿਸ ਦੇ ਵਿੱਚੋਂ ਮੰਡੀ ਗੋਬਿੰਦਗੜ੍ਹ ਲਈ ਇੰਸਪੈਕਟਰ ਸਾਹਿਬ ਵਰਿੰਦਰ ਸਿੰਘ ਜੀ ਹਨ, ਜਿਨ੍ਹਾਂ ਦਾ ਮੋਬਾਈਲ ਨੰਬਰ 9988100081 ਹੈ ਅਤੇ ਸਰਹੰਦ ਸਰਕਲ ਲਈ ਐਕਸਾਈਜ਼ ਇੰਸਪੈਕਟਰ ਹਰਸਿਮਰਨ ਸਿੰਘ ਹਨ, ਜਿਨ੍ਹਾਂ ਦਾ ਮੋਬਾਈਲ ਨੰਬਰ 9877024150 ਹੈ। ਇਸ ਤੋਂ ਇਲਾਵਾ ਖਮਾਣੋ ਐਕਸਾਈਜ਼ ਸਰਕਲ ਇੰਸਪੈਕਟਰ ਦਲਜਿੰਦਰ ਸਿੰਘ ਹਨ, ਉਹਨਾਂ ਦਾ ਮੋਬਾਈਲ ਨੰਬਰ 9888553708 ਹੈ ਅਤੇ ਬਸੀ ਪਠਾਣਾ ਸਰਕਲ ਲਈ ਇੰਸਪੈਕਟਰ ਬਲਦੇਵ ਸਿੰਘ, ਜਿਨ੍ਹਾਂ ਦਾ ਮੋਬਾਈਲ ਨੰਬਰ 9876405551 ਹੈ। ਇਹਨਾਂ ਨੰਬਰਾਂ ਉੱਤੇ ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰੇਜ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸ ਨੂੰ ਪੂਰਨ ਤੌਰ 'ਤੇ ਗੁਪਤ ਰੱਖਿਆ ਜਾਵੇਗਾ।
ਜ਼ਿਆਦਾ ਜਿਹੜੇ 13 ਪਰਚੇ ਦਿੱਤੇ ਨੇ, ਕਿ ਬਾਹਰੋਂ ਦਾਰੂ ਆਉਂਦੀ ਸੀ ਜਾਂ ਫਿਰ ਇੱਥੋਂ?
ਹਾਂਜੀ, ਉਹਦੇ ਵਿੱਚ ਮਿਕਸ ਹੈ, ਚੰਡੀਗੜ੍ਹ ਤੋਂ ਵੀ ਆਉਂਦੀ ਸੀ ਜਾਂ ਨਜਾਇਜ਼ ਘਰ ਦੀ ਕੱਢੀ ਵੀ ਸੀ, ਉਹ ਮਿਕਸ ਹੈ ਸਾਰਾ।
ਸੈਮੀਨਾਰ ਵਗੈਰਾ ਆਉਣ ਵਾਲੇ ਸਮੇਂ 'ਚ?
ਹਾਂਜੀ, ਉਹ ਜੋ ਰੂਟੀਨ 'ਚ ਹੈ, ਸਾਡੇ ਕਮਿਸ਼ਨਰ ਸਾਹਿਬ ਨੇ, ਜਤਿੰਦਰ ਜੋਰਵਾਲ ਜੀ IAS ਨੇ ਕਮਿਸ਼ਨਰ ਪੰਜਾਬ, ਉਹਨਾਂ ਦੇ ਹਦਾਇਤਾਂ ਮੁਤਾਬਿਕ ਰੂਟੀਨ 'ਚ ਇਹ ਕਾਰਵਾਈ ਚੱਲਦੀ ਜਾ ਰਹੀ ਹੈ ਤੇ ਜ਼ਿਲ੍ਹੇ ਵਿੱਚ ਜਿੰਨੇ ਚਾਰ L17 licence ਹਨ, ਉਹਨਾਂ ਦੇ ਵੀ ਰੈਗੂਲਰ ਤੌਰ 'ਤੇ ਚੈਕਿੰਗ ਕੀਤੀ ਜਾ ਰਹੀ ਹੈ।